ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਇਹ ਮੱਘਰ ਮਹੀਨੇ ਦੀ ਰਾਤ ਸੀ। ਠੰਡ ਇੰਨੀ ਸੀ ਕਿ ਹੱਡੀਆਂ ਤੱਕ ਠਰਦੀਆਂ ਸਨ। ਦਿਲਕੁਸ਼ਾ ਢਾਬਾ ਅੱਜ ਸਿਰਫ ਇੱਕ ਨਾਂ ਸੀ, ਕਿਉਂਕਿ ਇੱਥੇ ਦਿਲ ਨੂੰ ਸਕੂਨ ਦੇਣ ਵਾਲਾ ਕੁਝ ਨਹੀਂ ਸੀ। ਵੀਰ, ਜਿਸ ਦੇ ਕੰਨਾਂ ਦੀਆਂ ਲੋਆਂ ਵੀ ਹੁਣ ਲਾਲ ਹੋ ਚੁੱਕੀਆਂ ਸਨ, ਉਸੇ ਪੁਰਾਣੇ ਖੂੰਜੇ ਵਿੱਚ ਬੈਠਾ ਸੀ। ਉਸ ਦੇ ਚਿਹਰੇ ਦੀ ਚਮਕ ਸੱਤ ਸਾਲ ਪਹਿਲਾਂ ਹੀ ਗੁਆ ਚੁੱਕੀ ਸੀ ਤੇ ਉਸ ਦੀਆਂ ਅੱਖਾਂ ਵਿੱਚ ਹੁਣ ਸਿਰਫ ਦੋ ਚੀਜ਼ਾਂ ਸਨ, ਅਣਥੱਕ ਉਡੀਕ ਤੇ ਇੱਕ ਸਵਾਲ ਜਿਸ ਦਾ ਜਵਾਬ ਕਦੇ ਨਹੀਂ ਮਿਲਣਾ ਸੀ। ਢਾਬੇ ਦੇ ਅੰਦਰ ਕੋਲੇ ਦੀ ਅੱਗ ਦਾ ਧੂੰਆਂ ਤੇ ਗੁੜ ਵਾਲੀ ਚਾਹ ਦੀ ਖੁਸ਼ਬੂ ਗੂੜ੍ਹੀ ਧੁੰਦ ਨਾਲ ਘੁਲ ਕੇ ਇੱਕ ਕੌੜਾ ਮਾਹੌਲ ਬਣਾ ਰਹੀ ਸੀ। ਵੀਰ ਦੇ ਸਾਹਮਣੇ ਕੱਚ ਦੀ ਖਿੜਕੀ ਸੀ, ਜਿਸ ਤੇ ਬਾਹਰਲੀ ਠੰਡ ਨੇ ਪਾਣੀ ਦੀ ਇੱਕ ਬਾਰੀਕ ਪਰਤ ਜਮਾ ਦਿੱਤੀ ਸੀ, ਜਿਵੇਂ ਕਿਸ ਨੇ ਉਸ ਤੇ ਅੱਥਰੂ ਜਮਾ ਦਿੱਤੇ ਹੋਣ। ਤਾਇਆ ਜੀ, ਜਿਨ੍ਹਾਂ ਦੇ ਵਾਲ ਵੀ ਹੁਣ ਚਿੱਟੇ ਤੋਂ ਪੀਲੇ ਪੈ ਚੁੱਕੇ ਸਨ, ਚਾਹ ਦਾ ਇੱਕ ਸਟੀਲ ਦਾ ਗਿਲਾਸ ਲੈ ਕੇ ਆਏ। ਉਹਨਾਂ ਨੇ ਉਹ ਗਿਲਾਸ ਹੌਲੀ ਜਿਹੀ ਵੀਰ ਦੇ ਸਾਹਮਣੇ ਰੱਖਿਆ, ਇਸ ਤਰ੍ਹਾਂ ਜਿਵੇਂ ਕੋਈ ਤੋਹਫ਼ਾ ਨਹੀਂ, ਸਗੋਂ ਦਰਦ ਦੀ ਇੱਕ ਹੋਰ ਕਿਸ਼ਤ ਦੇ ਰਹੇ ਹੋਣ। ਪੁੱਤ, ਸੱਤ ਸਾਲ ਹੋ ਗਏ, ਤੂੰ ਹੁਣ ਤਾਂ ਆਪਣਾ ਠਿਕਾਣਾ ਬਦਲ ਲੈ। ਹਰ ਰੋਜ਼ ਇਸੇ ਢਾਬੇ ਤੇ ਆ ਕੇ ਉਸ ਖਤਮ ਹੋ ਚੁੱਕੀ ਕਹਾਣੀ ਦਾ ਇੰਤਜ਼ਾਰ ਕਿਉਂ ਕਰਦਾ ਏਂ? ਤਾਇਆ ਜੀ ਨੇ ਥੱਕੀ ਹੋਈ ਆਵਾਜ਼ ਵਿੱਚ ਪੁੱਛਿਆ। ਵੀਰ ਨੇ ਗਿਲਾਸ ਨੂੰ ਹੱਥ ਲਾਇਆ। ਠੰਡ ਵਿੱਚ ਵੀ ਉਸ ਦਾ ਹੱਥ ਪਸੀਨੋ ਪਸੀਨੀ ਹੋ ਗਿਆ ਸੀ। ਉਸ ਦੀ ਨਜ਼ਰ ਢਾਬੇ ਦੀ ਕੰਧ ਤੇ ਟੰਗੇ ਕੈਲੰਡਰ ਤੇ ਪਈ, ਜਿਸ ਵਿੱਚ ਦੋ ਹਜ਼ਾਰ ਅਠਾਰਾਂ ਦੀ ਤਰੀਕ ਜਮ੍ਹਾਂ ਹੋਈ ਸੀ। ਉਸਨੇ ਇਸ ਨੂੰ ਕਦੇ ਬਦਲਿਆ ਹੀ ਨਹੀਂ ਸੀ। ਮੇਰੀ ਕਹਾਣੀ ਖਤਮ ਨਹੀਂ ਹੋਈ ਤਾਇਆ ਜੀ, ਵੀਰ ਨੇ ਆਪਣੀ ਆਵਾਜ਼ ਦੀ ਗਰਜ ਨੂੰ ਕਾਬੂ ਕਰਦੇ ਹੋਏ ਕਿਹਾ। ਉਹ ਤਾਂ ਉਦੋਂ ਤੱਕ ਚੱਲਦੀ ਰਹੇਗੀ ਜਦੋਂ ਤੱਕ ਮੈਂ ਜੀ ਰਿਹਾ ਹਾਂ। ਹਰ ਸ਼ਾਮ ਜਦੋਂ ਮੈਂ ਇਸ ਢਾਬੇ ਤੇ ਕਿਸੇ ਨੂੰ ਨੂਰ ਨਾਮ ਨਾਲ ਬੁਲਾਉਂਦਾ ਸੁਣਦਾ ਹਾਂ, ਜਾਂ ਜਦੋਂ ਕੋਈ ਪੰਜਾਬੀ ਗੀਤ ਦੂਰੋਂ ਆਉਂਦਾ ਹੈ, ਤਾਂ ਮੈਂ ਮੁੜ ਕੇ ਉੱਥੇ ਹੀ ਪਹੁੰਚ ਜਾਂਦਾ ਹਾਂ ਜਿੱਥੋਂ ਉਹ ਗਈ ਸੀ। ਵੀਰ ਨੇ ਇੱਕ ਲੰਮਾ ਦੁਖਦਾਈ ਸਾਹ ਲਿਆ। ਮੈਂ ਉਡੀਕ ਨਹੀਂ ਕਰ ਰਿਹਾ ਤਾਇਆ ਜੀ, ਮੈਂ ਬਸ ਨੂਰ ਦੇ ਵਾਅਦੇ ਨੂੰ ਜਿਉਂਦਾ ਰੱਖ ਰਿਹਾ ਹਾਂ। ਜਦ ਜ਼ਿਕਰ ਤੇਰਾ ਹੋਵੇ, ਮੇਰਾ ਇਸ਼ਕ ਇੱਕ ਫਰਜ਼ ਬਣ ਜਾਂਦਾ ਹੈ। ਤਾਇਆ ਜੀ ਨੇ ਦੁੱਖ ਨਾਲ ਆਪਣਾ ਮੁੱਖ ਮੋੜ ਲਿਆ। ਉਹਨਾਂ ਨੂੰ ਵੀਰ ਦੀ ਇਸ ਟੁੱਟ ਚੁੱਕੀ ਆਸ ਦਾ ਦਰਦ ਅਸਹਿ ਲੱਗ ਰਿਹਾ ਸੀ। ਉਹਨਾਂ ਨੇ ਚੁੱਲ੍ਹੇ ਕੋਲ ਪਈ ਲੱਕੜ ਨੂੰ ਸਿੱਧਾ ਕਰਨ ਲਈ ਹੱਥ ਵਧਾਇਆ, ਪਰ ਹੱਥ ਕੰਬਣ ਕਰਕੇ ਉਹਨਾਂ ਦੀ ਨਜ਼ਰ ਇੱਕ ਪੁਰਾਣੀ ਲੱਕੜ ਦੀ ਪੇਟੀ ਤੇ ਗਈ, ਜੋ ਚੁੱਲ੍ਹੇ ਦੇ ਹੇਠਾਂ ਲੁਕੀ ਹੋਈ ਸੀ। ਉਹ ਡੱਬੀ ਉਹਨਾਂ ਨੇ ਕਦੇ ਵੀਰ ਨੂੰ ਨਹੀਂ ਦਿਖਾਈ ਸੀ। ਤਾਇਆ ਜੀ ਨੇ ਉਸ ਡੱਬੀ ਨੂੰ ਕੱਢਿਆ। ਉਸ ਦੇ ਉੱਪਰ ਧੂੜ ਜੰਮੀ ਹੋਈ ਸੀ, ਜਿਵੇਂ ਕਿ ਇਹ ਰਾਜ਼ ਕਈ ਸਾਲਾਂ ਤੋਂ ਮਿੱਟੀ ਵਿੱਚ ਦੱਬਿਆ ਹੋਇਆ ਹੋਵੇ। ਵੀਰ, ਤਾਇਆ ਜੀ ਨੇ ਆਪਣੀ ਆਵਾਜ਼ ਦੀ ਤਾਕਤ ਨੂੰ ਇਕੱਠਾ ਕਰਦੇ ਹੋਏ ਕਿਹਾ, ਅੱਜ ਤੋਂ ਸੱਤ ਸਾਲ ਪਹਿਲਾਂ ਜਦੋਂ ਨੂਰ ਇਸ ਸ਼ਹਿਰ ਤੋਂ ਗਈ ਸੀ, ਉਸ ਰਾਤ ਉਹ ਇੱਥੇ ਆਈ ਸੀ, ਸਿਰਫ ਮੇਰੇ ਕੋਲ। ਉਸਦੇ ਪਿਤਾ ਨੂੰ ਉਸਦੀ ਇੱਕ ਬਹੁਤ ਵੱਡੀ ਬਿਮਾਰੀ ਦਾ ਪਤਾ ਲੱਗ ਗਿਆ ਸੀ, ਜਿਸ ਦਾ ਇਲਾਜ ਇੱਥੇ ਨਹੀਂ ਸੀ। ਵੀਰ ਦੇ ਸਰੀਰ ਵਿੱਚੋਂ ਜਿਵੇਂ ਜਾਨ ਹੀ ਨਿਕਲ ਗਈ। ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ, ਪਰ ਕੋਈ ਰੋਸ਼ਨੀ ਨਹੀਂ ਸੀ। ਤਾਇਆ ਜੀ ਦੀ ਆਵਾਜ਼ ਹੁਣ ਇੱਕ ਰੋਣੇ ਵਿੱਚ ਬਦਲ ਗਈ ਸੀ। ਉਹ ਹਰ ਪਲ ਮਰ ਰਹੀ ਸੀ ਪੁੱਤ। ਉਸਨੇ ਮੈਨੂੰ ਇਹ ਡੱਬੀ ਦਿੱਤੀ ਤੇ ਕਸਮ ਖੁਆਈ, ਜਦੋਂ ਵੀਰ ਨੂੰ ਮਿਲਣਾ ਹੋਵੇ ਤਾਇਆ ਜੀ, ਉਸ ਨੂੰ ਇਹ ਡੱਬੀ ਉਦੋਂ ਤੱਕ ਨਾ ਦੇਣਾ ਜਦੋਂ ਤੱਕ ਮੈਂ ਦੁਨੀਆ ਛੱਡ ਨਾ ਦੇਵਾਂ। ਉਸ ਨੂੰ ਇਹੀ ਲੱਗਣਾ ਚਾਹੀਦਾ ਹੈ ਕਿ ਮੈਂ ਕਿਤੇ ਜ਼ਿੰਦਾ ਹਾਂ ਤੇ ਉਸ ਦਾ ਇੰਤਜ਼ਾਰ ਕਰ ਰਹੀ ਹਾਂ। ਜੇ ਉਸ ਨੂੰ ਸੱਚ ਪਤਾ ਲੱਗਾ ਤੇ ਉਹ ਪਿਆਰ ਦੇ ਦਰਦ ਨਾਲ ਨਹੀਂ, ਸਗੋਂ ਉਮੀਦ ਖਤਮ ਹੋਣ ਦੇ ਦਰਦ ਨਾਲ ਮਰ ਜਾਏਗਾ। ਤਾਇਆ ਜੀ ਨੇ ਵੀਰ ਦੇ ਸਾਹਮਣੇ ਉਹ ਡੱਬੀ ਰੱਖੀ। ਪੁੱਤ, ਉਹ ਪਿਛਲੇ ਸਾਲ ਅੱਠ ਮਹੀਨੇ ਪਹਿਲਾਂ ਸਾਨੂੰ ਛੱਡ ਕੇ ਚਲੀ ਗਈ। ਮੈਂ ਉਸ ਦਾ ਵਾਅਦਾ ਨਿਭਾਇਆ। ਵੀਰ ਨੇ ਹੌਲੀ-ਹੌਲੀ ਉਸ ਡੱਬੀ ਨੂੰ ਛੂਹਿਆ। ਉਹ ਭਾਰੀ ਨਹੀਂ ਸੀ, ਪਰ ਉਸ ਦੇ ਅੰਦਰ ਸੱਤ ਸਾਲਾਂ ਦੀ ਉਮੀਦ ਦਾ ਭਾਰ ਸੀ। ਵੀਰ ਦਾ ਚਿਹਰਾ ਬੇਜਾਨ ਹੋ ਗਿਆ ਸੀ। ਉਸ ਦੇ ਸਰੀਰ ਦੀ ਹਰ ਨਸ ਸ਼ਾਂਤ ਹੋ ਗਈ ਸੀ, ਜਿਵੇਂ ਕਿਸੇ ਨੇ ਬਿਜਲੀ ਬੰਦ ਕਰ ਦਿੱਤੀ ਹੋਵੇ। ਉਸਨੇ ਡੱਬੀ ਖੋਲ੍ਹੀ। ਅੰਦਰ ਸਿਰਫ ਇੱਕ ਚੀਜ਼ ਸੀ, ਨੂਰ ਦੇ ਉਸੇ ਚਾਹ ਵਾਲੇ ਕੱਪ ਦਾ ਟੁੱਟਿਆ ਹੋਇਆ ਟੁਕੜਾ, ਜੋ ਉਹਨਾਂ ਦੀ ਆਖਰੀ ਮੁਲਾਕਾਤ ਤੇ ਟੁੱਟਿਆ ਸੀ, ਤੇ ਹੇਠਾਂ ਇੱਕ ਛੋਟੀ ਜਿਹੀ ਚਿੱਠੀ। ਵੀਰ ਮੇਰਿਆ, ਮੈਂ ਜਾਣਦੀ ਹਾਂ ਤੂੰ ਉਡੀਕ ਕਰੇਂਗਾ। ਤੇਰੇ ਪਿਆਰ ਨੇ ਮੈਨੂੰ ਕਦੇ ਮਰਨ ਨਹੀਂ ਦਿੱਤਾ। ਮੈਂ ਦੂਰ ਜਾ ਰਹੀ ਹਾਂ, ਪਰ ਤੂੰ ਉਡੀਕ ਕਰੀਂ। ਤੂੰ ਕਦੇ ਹਾਰ ਨਾ ਮੰਨੀਂ। ਜਦ ਜ਼ਿਕਰ ਤੇਰਾ ਹੋਵੇ, ਮੈਂ ਅਸਮਾਨੋਂ ਝਾਂਕਾਂਗੀ। ਨੂਰ। ਵੀਰ ਨੇ ਉਹ ਚਿੱਠੀ ਫੜੀ। ਉਸ ਦੀਆਂ ਅੱਖਾਂ ਵਿੱਚੋਂ ਇੱਕ ਹੰਝੂ ਨਿਕਲਿਆ। ਇਹ ਸੱਤ ਸਾਲ ਪਹਿਲਾਂ ਵਿੱਚ ਪਹਿਲਾ ਹੰਝੂ ਸੀ। ਉਹ ਹੰਝੂ ਇੰਨਾ ਗਰਮ ਸੀ ਕਿ ਉਸ ਦੀ ਗੱਲ੍ਹ ਨੂੰ ਸਾੜ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਉਹ ਉਸ ਦੀ ਉਡੀਕ ਕਰ ਰਿਹਾ ਸੀ ਜੋ ਖੁਦ ਹੀ ਉਸ ਦੇ ਇੰਤਜ਼ਾਰ ਨੂੰ ਜਿਉਂਦਾ ਰੱਖਣ ਲਈ ਆਪਣਾ ਅੰਤ ਲੈ ਕੇ ਗਈ ਸੀ। ਵੀਰ ਉੱਥੇ ਹੀ ਢਾਬੇ ਦੀ ਠੰਡੀ ਬੰਚ ਤੇ ਬੈਠ ਗਿਆ। ਉਸ ਦੀ ਉਡੀਕ ਖਤਮ ਹੋ ਗਈ ਸੀ, ਪਰ ਉਸ ਦਾ ਦਰਦ ਹੁਣ ਅਮਰ ਹੋ ਗਿਆ ਸੀ। ਉਹ ਡੱਬੀ ਅਤੇ ਕੱਪ ਦਾ ਟੁਕੜਾ ਲੈ ਕੇ ਹੌਲੀ-ਹੌਲੀ ਢਾਬੇ ਦੇ ਦਰਵਾਜ਼ੇ ਵੱਲ ਵਧਿਆ। ਤਾਇਆ ਜੀ ਪਿੱਛੋਂ ਖੜ੍ਹੇ ਸਿਰਫ ਵੇਖ ਰਹੇ ਸਨ। ਉਹ ਜਾਣਦੇ ਸਨ ਕਿ ਵੀਰ ਹੁਣ ਕਦੇ ਵਾਪਸ ਨਹੀਂ ਆਵੇਗਾ। ਜਦੋਂ ਵੀਰ ਧੁੰਦ ਵਿੱਚ ਗਾਇਬ ਹੋ ਗਿਆ, ਤਾਇਆ ਜੀ ਨੇ ਚਾਹ ਦਾ ਠੰਡਾ ਗਿਲਾਸ ਚੁੱਕਿਆ ਤੇ ਹੌਲੀ ਜਿਹੀ ਫੁਸਫੁਸਾਇਆ, ਜਦ ਜ਼ਿਕਰ ਤੇਰਾ ਹੋਵੇ ਵੀਰ, ਹੁਣ ਤਾਂ ਸਿਰਫ ਉਸ ਦੀ ਕੁਰਬਾਨੀ ਦਾ ਅਹਿਸਾਸ ਹੀ ਜਿਉਂਦਾ ਹੈ ਤੇ ਸਾਡਾ ਦਿਲ ਦਹਿਲ ਜਾਂਦਾ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।